ਕਿਉਂ ਦੁਨੀਆ ਚੱਲ ਪਈ। ਕਹਿੰਦੇ ਗੋਰਿਆਂ ਮੁਕੱਦਮਾ ਕਰਿਆ ਬਈ, ਕਹਿੰਦੇ ਗੋਰਿਆਂ, ਗੋਰਿਆਂ ਮੁਕੱਦਮਾ ਕਰਿਆ ਭਗਤ ਸਿੰਘ ਸੂਰਮੇ ਤੇ ਦਫਾ ਲਾ ਕੇ, ਦਫਾ ਲਾ ਕੇ ਤੇ 302 ਦੀ ਫਾਂਸੀ ਵਾਲੀ ਸਜ਼ਾ ਕਰਤੀ ਗੋਰੇ ਜੱਜ ਨੇ। ਗੋਰੇ ਜੱਜ ਨੇ ਸੁਣਾ ਦਿੱਤਾ ਫੈਸਲਾ ਤੇ ਕੂਰ ਕੂਰ ਬੋਲੇ ਸੂਰਮਾ, ਮੱਖਣਾ, ਮੱਖਣਾ, ਦੇਸ਼ ਨੂੰ ਪਿਆਰਾ ਜਿੰਦ ਤੋਂ ਅਸੀਂ ਰੱਖਣਾ। ਮੁਲਾਕਾਤ ਨੂੰ ਜਦੋਂ ਮਾਂ ਆਈ ਬਈ, ਮੁਲਾਕਾਤ ਨੂੰ, ਮੁਲਾਕਾਤ ਨੂੰ ਜਦੋਂ ਮਾਂ ਆਈ ਸੈਂਟਰਲ ਲਾਹੌਰ ਜੇਲ੍ਹ ਵਿੱਚ, ਕਿੱਥੇ ਸੀਖਾਂ ਦੇ, ਵਿੱਚ ਸੀਖਾਂ ਦੇ ਭਗਤ ਸਿੰਘ ਸੂਰਮੇ, ਅੱਖੀਆਂ ਚੋਂ ਪਾਣੀ ਆ ਗਿਆ ਦੇਖ ਮਾਂ ਨੂੰ, ਦੇਖ ਮਾਂ ਨੂੰ ਭਗਤ ਸਿੰਘ ਡੋਲਿਆ, ਬੋਲਿਆ, ਕਿਹੜੀ ਗੱਲੋਂ ਹਿੰਜ ਕੇਰਦੀ, ਰੱਖ ਹੌਸਲਾ, ਹੌਸਲਾ ਡਲਾ ਨਾ ਚਿੱਤ ਅੰਮੀਏ। ਥਾਪੀ ਦੇ ਕੇ ਭਗਤ ਸਿੰਘ ਨੂੰ ਬੋਲ ਕੇ, ਬੋਲ ਕੇ, ਦੇਸ਼ ਨੂੰ ਆਜ਼ਾਦ ਕਰਨਾ ਵੀ ਖੂਨ ਡੋਲ੍ਹ ਕੇ। ਹਾਕ ਪੈ ਗਈ ਕਿਸ਼ਨ ਸਿੰਘ ਬਾਪ ਨੂੰ ਬਈ, ਹਾਕ ਪੈ ਗਈ, ਪੈ ਗਈ ਕਿਸ਼ਨ ਸਿੰਘ ਬਾਪ ਨੂੰ, ਨਾਲ ਨਾਲ ਮੁਲਾਕਾਤ ਦੇ, ਦੇ ਦੇ ਹੌਸਲਾ, ਹੌਸਲਾ ਦੇਸ਼ ਲਈ ਮਰਨਾ ਮਾਮਲੇ ਦੀ ਪੁੱਛ ਜੇਲ੍ਹ ਤੋਂ ਜਿੱਥੇ ਤੇਰਾ ਸੀ, ਤੇਰਾ ਸੀ ਅਜੀਤ ਸਿੰਘ ਚਾਚਾ ਦੇਸ਼ ਲਈ ਸ਼ਹੀਦ ਹੋ ਗਿਆ ਹੱਸ ਕੇ, ਹੱਸ ਕੇ, ਕਾਂਵਲੇ ਦੀ ਇੰਜ ਮਰਨਾ ਹੋ ਗਿਆ ਦੱਸ ਕੇ। ਘੰਟੀ ਵੱਜ ਗਈ, ਮੁਲਾਕਾਤ ਟੁੱਟ ਗਈ ਬਈ, ਘੰਟੀ ਵੱਜ ਗਈ, ਵੱਜ ਗਈ, ਮੁਲਾਕਾਤ ਟੁੱਟ ਗਈ। ਕੱਢ ਲਿਆ ਕੋਠੜੀ ਚੋਂ ਭਗਤ ਸਿੰਘ ਨੂੰ, ਸਿੰਘ ਨੂੰ ਲਾ ਲਿਆ ਮੂਹਰੇ ਗੋਰਿਆਂ ਦੀ ਗਾਰਦ ਨੇ। ਜਾਂਦੇ ਸ਼ੇਰ ਨੇ, ਸ਼ੇਰ ਨੇ ਮਾਰਿਆ ਨਾਅਰਾ ਇਨਕਲਾਬ ਜਿੰਦਾਬਾਦ ਦਾ, ਫਾਂਸੀ ਦੇ ਤਾ, ਦੇ ਤਾ ਭਗਤ ਸਿੰਘ ਸੂਰਮਾ, ਮਰ ਜਾਣੇ ਪਾਪੀ ਗੋਰਿਆਂ। ਰਾਣਾ, ਰਾਣਾ, ਹੋ ਵਰਕੇ ਥਰੀਕੇ ਵਾਲਿਆ, ਓ ਤੇਰਾ ਭਾਣਾ। ਲਓ ਜੀ, ਧੰਨਵਾਦ। ਬਾਕੀ ਸ਼ੇਅਰ ਕਮੈਂਟ ਕਰਕੇ ਦੱਸ ਦਿਓ ਭਾਈ, ਫੋਲੋ ਕਰ ਲਿਓ ਪੇਜ ਨੂੰ। ਧੰਨਵਾਦ।
ਹਾਂ ਵੀ ਮਿੱਤਰੋ, ਸੁਣ ਕੇ ਕਹਾਣੀ ਵੀਡੀਓ 'ਚ ਦੱਸਿਓ ਕਮੈਂਟਾਂ 'ਚ ਕਿਵੇਂ ਲੱਗੀ।
ਕਲੀ ਹੈ ਮਾਂ।
ਬਾਕੀ ਚੈਨਲ ਨੂੰ